ਅੱਜ ਜਿੰਨੇ ਵੀ ਜਲੰਧਰ ਦੇ ਵਿੱਚ ਟਰੀਟਮੈਂਟ ਪਲਾਂਟ ਆ ਮਿਊਨਿਸਪਲ ਕਾਰਪੋਰੇਸ਼ਨ ਦੇ, ਕਾਲਾ ਸੰਘਿਆਂ ਡਰੇਨ, ਜੋ ਦੂਸਰੀ ਜਿਹੜੀ ਹੈ ਡਰੇਨ ਜਿਹਦੇ ਤੇ ਟਰੀਟਮੈਂਟ ਪਲਾਂਟ ਲੱਗੇ ਹੋਏ ਆ, ਸੋ ਇਹਨਾਂ ਸਾਰਿਆਂ ਦੇ ਵਾਸਤੇ ਅਸੀਂ ਇਹ ਸਾਡੀ ਪੰਜਵੀਂ ਮੀਟਿੰਗ ਆ ਕਿ ਕਾਲਾ ਸੰਘਿਆਂ ਡਰੇਨ ਦੇ ਉੱਤੇ 2008 ਤੋਂ ਲੈ ਕੇ ਅਸੀਂ ਉਹਨੂੰ ਸਾਫ਼ ਕਰਨ ਵਾਸਤੇ, ਸਾਫ਼ ਹੋਵੇ, ਲੰਬੇ ਸਮੇਂ ਤੋਂ ਅਸੀਂ ਲੱਗੇ ਹੋਏ ਆ। ਉਹਦੇ ਵਿੱਚ ਉਸ ਵੇਲੇ ਟਰੀਟਮੈਂਟ ਪਲਾਂਟ ਨਹੀਂ ਸੀ ਲੱਗੇ, ਹੁਣ 50 MLD treatment plant ਲੱਗਾ ਹੋਇਆ, 15 MLD treatment plant ਲੱਗਾ ਹੋਇਆ, 5 MLD treatment plant leather complex ਦਾ ਲੱਗਾ ਹੋਇਆ। ਸਰ, ਫਿਰ ਵੀ ਉਹਦੇ ਵਿੱਚ ਜਿਹੜਾ ਹੈ ਕੁਝ ਪਾਣੀ ਮਿਊਨਿਸਪਲ ਕਾਰਪੋਰੇਸ਼ਨ ਦਾ, ਕੁਝ ਡੇਅਰੀਆਂ ਦਾ ਡਿੱਗ ਰਿਹਾ। ਉਹਦੇ ਵਿੱਚ ਸਟੋਨ ਪਿਚਿੰਗ ਹੋ ਗਈ ਹੈ ਤੇ ਉਹਦੇ ਵਿੱਚ ਜਿਹੜਾ ਹੈ 100 ਕਿਊਸਕ ਪਾਣੀ ਛੱਡਣਾ ਸੀ, ਉਹਦੇ ਵਿੱਚ ਇੱਕ ਟੈਕਨੀਕਲੀ ਪ੍ਰੋਬਲਮ ਆ, ਉਹ ਹਾਈਵੇ ਦੇ ਕਰਕੇ ਉਹ ਪਾਣੀ ਨਹੀਂ ਛੱਡ ਹੋਇਆ, ਜਿਹਦੇ ਕਰਕੇ ਕਿ ਉਹ ਹੁਣ ਜਿੰਨਾ ਪਾਣੀ ਉਹਦੇ ਚ ਲੰਘਦਾ ਉਹ ਪਾਣੀ ਛੱਡਿਆ ਜਾਊਗਾ। ਤੇ ਜਿੱਥੇ ਜਿੱਥੇ ਪ੍ਰੋਬਲਮ ਆ, ਜਿਹੜੇ ਟਰੀਟਮੈਂਟ ਪਲਾਂਟ ਆ ਜਿਹੜੇ ਨਹੀਂ ਚੱਲਦੇ, ਪਿਛਲੇ ਸਮਿਆਂ ਦੇ ਵਿੱਚ ਵੀ ਕਮੇਟੀ ਬਣਾਈ ਸੀ, ਹੁਣ ਵੀ ਜਿਹੜਾ ਅਧਿਕਾਰੀ ਆ ਉਹਦੀ ਪੂਰੀ ਨਿਗਰਾਨੀ ਰੱਖੂਗਾ ਤਾਂ ਕਿ ਕਰੋੜਾਂ ਅਰਬਾਂ ਰੁਪਏ ਜਿਹੜੇ ਹੈ ਲੋਕਾਂ ਦੇ ਟੈਕਸਾਂ ਦੇ ਵਿੱਚੋਂ ਲੱਗ ਗਏ ਆ। ਜੇ ਅਸੀਂ ਸਾਰੇ ਟਰੀਟਮੈਂਟ ਪਲਾਂਟ ਲਾ ਲਏ ਆ ਤੇ ਫਿਰ ਡਰੇਨਾਂ ਦੇ ਵਿੱਚ ਗੰਦਾ ਪਾਣੀ ਕਿੱਥੋਂ ਆਊਗਾ? ਸੋ ਉਹਦੇ ਵਾਸਤੇ ਅਸੀਂ ਲਗਾਤਾਰ ਇਹਨਾਂ ਨੂੰ ਚੈੱਕ ਵੀ ਕਰ ਰਹੇ ਹਾਂ। ਅੱਜ ਵੀ ਚੈੱਕ ਕੀਤੇ ਆ। ਕਈ ਵਾਰੀ ਜਿਹੜੇ ਟਰੀਟਮੈਂਟ ਪਲਾਂਟ ਚਲਾਉਣ ਵਾਲੇ ਆ ਉਹ ਵੀ ਹੇਰਾਫੇਰੀ ਕਰਦੇ ਆ, ਉਹਨਾਂ ਤੇ ਵੀ ਨਿਗਰਾਨੀ ਰੱਖਣ ਦੀ ਲੋੜ ਆ। ਸੋ ਅਸੀਂ ਅੱਜ ਸਾਰੀ ਮੀਟਿੰਗ ਕਾਲਾ ਸੰਘਿਆਂ ਡਰੇਨ ਤੇ ਜਿਹੜੀ ਚਿੱਟੀ ਵੇਈ ਦੇ ਵਿੱਚ ਜਿਹਦਾ ਪਾਣੀ ਜਾਂਦਾ, ਤਾਂ ਕਿ ਸਾਫ਼ ਸੁਥਰਾ ਪਾਣੀ ਜਾਵੇ। ਇੱਕ ਟਰੀਟਮੈਂਟ ਪਲਾਂਟ ਉੱਥੇ ਲੱਗਾ ਹੋਇਆ, ਇੱਕ ਹੋਰ ਪਲਾਂਟ ਲੱਗਣ ਵਾਲਾ, ਉਹਦੀ ਸ਼ੁਰੂਆਤ ਹੋਵੇ ਤਾਂ ਕਿ ਜਿਹੜਾ ਗੰਦਗੀ ਆ, ਗੋਹਾ ਵਾ, ਇਹ ਡਰੇਨ 'ਚ ਨਾ ਜਾਵੇ। ਜਮਸ਼ੇਰ ਡਰੇਨ ਦੇ ਵਿੱਚ ਉਹ ਪਾਣੀ ਟਰੀਟ ਹੋ ਕੇ ਖੇਤਾਂ ਦੇ ਵਿੱਚ ਜਾਵੇ। ਉਹਦੇ ਵਾਸਤੇ ਅੱਜ ਸਾਰੀ ਮੀਟਿੰਗ ਸੀ ਔਰ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ, ਅਸੀਂ ਡੀਸੀ ਸਾਹਿਬ ਵੀ ਇੱਥੇ ਸੀ ਤੇ ਆਪਣੇ ਨਾਲ ਕਮਿਸ਼ਨਰ ਸਾਹਿਬ ਏਡੀ ਜਸਵੀਰ ਸਿੰਘ ਜੀ, ਏਡੀ ਸਾਹਿਬ ਡਿਵੈਲਪਮੈਂਟ, ਸਾਡੇ ਕੋਲ ਪੁਲਿਸ ਵਾਲੇ, ਸਾਡੇ ਆਫੀਸਰ ਸਾਹਿਬਾਨ ਤੇ ਵੱਖ-ਵੱਖ ਮਹਿਕਮਿਆਂ ਦੇ ਆਏ ਆ। ਸਾਰਿਆਂ ਨੇ ਜਿਹੜਾ ਹੈ ਪਾਣੀ ਜਿਹੜਾ ਟਰੀਟ ਕੀਤਾ ਹੋ ਕੇ ਬਸਤੀ ਪੀਰਧਾਰ ਤੋਂ ਲੱਗਣਾ, ਉਹ ਤਕਰੀਬਨ 15 ਦਿਨਾਂ ਦੇ ਵਿੱਚ ਪਾਣੀ ਖੇਤੀ ਨੂੰ ਲੱਗਣ ਲੱਗ ਪਊਗਾ। ਕੁਛ ਜਮਸ਼ੇਰ ਡਰੇਨ ਦੇ ਵਿੱਚ ਪਾਣੀ ਡਿੱਗ ਰਿਹਾ, ਉਹਨਾਂ ਨੇ ਹਫ਼ਤੇ ਦਾ ਸਮਾਂ ਲਿਆ, ਉਹ ਬੰਦ ਹੋ ਜਾਊਗਾ। ਤੇ ਹੋਰ ਜਿਹੜੇ ਵੱਖ-ਵੱਖ ਜਿਹੜੇ ਮਹਿਕਮਿਆਂ ਨਾਲ ਸੰਬੰਧਿਤ ਜਿਹਨਾਂ ਦੀ ਜ਼ਿੰਮੇਵਾਰੀ ਸੀ, ਉਹ ਸਾਰਿਆਂ ਦੀ ਨਿਰਧਾਰਤ ਹੋਈ।
ਮੀਟਿੰਗ ਕੀਤੀ ਗਈ ਹੈ ਕਿ ਟਾਈਮ ਵੀ ਕੁਛ ਦਿੱਤਾ ਪਿਆ ਦਿੱਤਾ ਗਿਆ?
ਹਾਂ, ਟਾਈਮ ਵੀ ਪੂਰਾ ਟਾਈਮ ਬਾਉਂਡ, ਜਿਹੜੇ ਕੰਮ ਰਹਿੰਦੇ ਸੀਗੇ ਉਹ ਟਾਈਮ ਬਾਉਂਡ ਕੀਤੇ ਗਿਆ ਵੀ ਓਨੇ ਦਿਨਾਂ ਦੇ ਵਿੱਚ ਹੋਣਾ ਚਾਹੀਦਾ, ਕਿਉਂਕਿ ਇਹੋ ਜਿਹਾ ਕੋਈ ਕੰਮ ਨਹੀਂਗਾ ਵੀ ਜਿਹੜਾ ਆਪਾਂ ਉਹਦੇ ਵਿੱਚ ਕਹਿ ਸਕੀਏ ਵੀ ਸਾਨੂੰ ਪੈਸਿਆਂ ਦੀ ਲੋੜ ਹੈ। ਉਹ ਕੰਮ ਆ ਜਿਹੜੇ ਕੰਮ ਹੋ ਚੁੱਕੇ ਆ, ਪੈਸੇ ਲੱਗ ਚੁੱਕੇ ਆ, ਪਰ ਕਈ ਵਾਰ ਨਾ ਉਹਦਾ ਥੋੜਾ ਬਹੁਤਾ ਅਣਗਹਿਲੀ ਹੋ ਜਾਂਦੀ ਹੈ ਜਾਂ ਉਹਦੇ ਉੱਤੇ ਨਿਗਰਾਨੀ ਨਹੀਂ ਹੁੰਦੀ ਤੇ ਉਹ ਸਾਰਾ ਅਸਰ ਜਿਹੜਾ ਹੈ ਉਹ ਲੱਗਦਾ ਵੀ ਅਸੀਂ ਕੁਝ ਵੀ ਨਹੀਂ, ਪੈਸਾ ਖਰਚ ਕੇ ਵੀ ਸਾਨੂੰ ਆਊਟਪੁੱਟ ਨਹੀਂ ਹੋ ਰਹੀ। ਇਹਦੇ ਵਾਸਤੇ ਅਸੀਂ ਰਿਵਿਊ ਮੀਟਿੰਗ ਵੀ ਇਹਨਾਂ ਨੂੰ ਕੀਤੀ।
ਬਾਬਾ ਜੀ, ਜਿਹੜਾ ਜਮਸ਼ੇਰ ਰੋਡ ਤੇ ਲਾਇਆ ਹੈ ਟਰੀਟਮੈਂਟ ਪਲਾਂਟ ਲਗਾਇਆ, ਉਸ ਦੇ ਨਾਲ ਕਈ ਵਾਰੀ ਇਲਾਕੇ ਦੇ ਲੋਕਾਂ ਨੇ ਕਾਫੀ ਰੋਸ ਜ਼ਾਹਿਰ ਕੀਤਾ ਕਿ ਇਸ ਦੀ ਜਿਹੜੇ ਸਮੈਲ ਹੈਗੀ ਹੈ ਜਾਂ ਉਹ ਜਿਹੜਾ ਗੰਦਾ ਨਾਲਾ ਉਸ ਤੋਂ ਝੱਗ ਨਿਕਲ ਕੇ ਸੜਕ ਤੱਕ ਜਿਹੜੀ ਬਲੋਕ ਹੋ ਗਈ ਹੈ, ਉਸ ਵੱਲ ਵੀ ਕੁਝ ਧਿਆਨ ਦਿੱਤਾ?
ਉਹ ਆ ਨਾ ਕਿ ਉੱਥੇ ਤਾਂ ਸਾਰੇ ਜਿਹੜੀ ਹੈਗੀ ਆ ਪਾਈਪਲਾਈਨ ਪੈ ਗਈ ਹੈ। ਜਿਹੜੇ ਹੁਣ ਜਮਸ਼ੇਰ ਡਰੇਨ ਦੇ ਵਿੱਚ ਤੁਸੀਂ ਜਾ ਕੇ ਦੇਖੋਗੇ, ਉਹ ਜਾ ਕੇ ਨਹਿਰੀਆਂ ਤੋਂ ਅੱਗੇ ਤੱਕ ਸਾਰੇ ਪਾਈਪ ਪੈ ਗਈ ਹੈ। ਪਰ ਗੱਲ ਤੇ ਇਹ ਹੈ ਕਿ ਗੰਦਾ ਪਾਣੀ ਆਉਂਦਾ ਕਿੱਥੋਂ, ਜਦ ਸਾਰੇ ਸਾਡੇ ਟਰੀਟਮੈਂਟ ਪਲਾਂਟ ਲੱਗੇ ਹੋਏ। ਦੂਸਰਾ ਜਿਹੜਾ ਸਾਡੇ ਕੋਲ ਇਹ ਸੋਲਿਡ ਵੇਸਟ ਆ, ਉਹ ਵੀ ਕਮਿਸ਼ਨਰ ਸਾਹਿਬ ਨੇ ਦੱਸਿਆ, ਬਾਕੀ ਸਾਰਾ ਤੁਹਾਨੂੰ ਦੱਸ ਦੇਣਗੇ ਕਿ ਉਹ ਵੀ 8 ਲੱਖ ਮੀਟ੍ਰਿਕ ਟਨ ਦਾ ਜਿਹੜਾ ਹੈ ਉਹ ਪ੍ਰੋਸੈਸ ਸ਼ੁਰੂ ਹੋ ਗਿਆ ਤੇ 11 ਲੱਖ ਮੀਟ੍ਰਿਕ ਟਨ ਜਿਹੜਾ ਹੈਗਾ ਵੇਸਟੇਜ, ਉਹਦਾ ਟੈਂਡਰ ਹਜੇ ਖੁੱਲਣਾ।
8 ਲੱਖ ਮੀਟ੍ਰਿਕ
ਉਹ ਸਮੱਸਿਆ ਜਿਹੜੀ ਹੈਗੀ ਉਹਨੂੰ ਥੋੜਾ ਟਾਈਮ ਲੱਗੂਗਾ, ਪਰ ਉਹ ਪਹਿਲਾ ਜਿਹੜਾ ਹੈਗਾ ਸ਼ੁਰੂ ਹੋ ਗਿਆ, ਉਹ ਤੁਹਾਨੂੰ ਕਮਿਸ਼ਨਰ ਸਾਹਿਬ ਦੱਸ ਦੇਣਗੇ। ਤੇ ਜਿਹੜੇ ਇਹ ਕੰਮ ਚੱਲਦੇ ਆ ਜਾਂ ਹੋਰ ਵੱਖ-ਵੱਖ ਥਾਵਾਂ ਤੇ, ਉਹਨਾਂ ਦੇ ਵਾਸਤੇ ਤੇਜ਼ੀ ਨਾਲ ਇਹਨਾਂ ਦੇ ਉੱਤੇ ਨਿਗਰਾਨੀ ਵੀ ਰੱਖਣ ਦੀ ਲੋੜ।
ਜਿਹੜੀ ਝੱਗ ਵੱਖਰੀ ਫੈਕਟਰੀਆਂ ਤੋਂ ਨਹਿਰ ਤੇ ਜਿਹੜਾ ਨਾਲਾ ਨਾਲੇ ਤੇ ਜਾਂਦੀ ਉਹ
ਗੱਲ ਤਾਂ ਕਿਤੇ ਵੀ ਨਹੀਂ ਜਾਣੀ ਚਾਹੀਦੀ। ਜੇ ਤੁਹਾਡੇ ਧਿਆਨ 'ਚ ਵੀ ਆਉਂਦੀ ਹੈ, ਤੁਸੀਂ ਵੀ ਸਾਨੂੰ ਦਿਖਾਓ। ਅਸੀਂ ਵੀ ਅੱਜ ਇਹਨਾਂ ਸਾਰੇ ਅਫਸਰ ਸਾਹਿਬਾਨਾਂ ਨੂੰ ਦਿਖਾ ਕੇ ਲਿਆਏ। ਉੱਥੇ ਇੱਕ ਟਰੀਟਮੈਂਟ ਪਲਾਂਟ ਤੇ ਵੀ ਚੀਟਿੰਗ ਕਰ ਰਹੇ ਸੀ, ਉਹ ਵੀ ਇਹਨਾਂ ਨੂੰ ਦਿਖਾਇਆ ਕਿ ਕਿਉਂਕਿ ਜਿਹੜੇ ਜਿੰਨਾ ਚਿਰ ਅਸੀਂ ਧਰਤੀ ਤੇ ਜਾਂਦੇ ਨਹੀਂ, ਆਪਾਂ ਉਹ ਚੀਜ਼ ਨੂੰ ਬਾਹਰੋਂ ਬਾਹਰੋਂ ਦੇਖਦੇ ਆ। ਅੱਜ ਜਿੱਥੇ ਗਏ ਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਅੱਜ ਦੇਖਣ ਵਾਸਤੇ ਆ ਰਹੇ ਆ। ਉਹਨਾਂ ਨੇ ਪਹਿਲਾਂ ਜਿਹੜੀ ਸੁੱਕੀ ਸੋਲਿਡ ਸੀਗੀ, ਉਹਦੇ ਉੱਤੇ ਪਾਣੀ ਸਿੱਟਿਆ, ਮਗਰੋਂ ਉਹਨੂੰ ਚਲਾਇਆ। ਅਸੀਂ ਇਹਨਾਂ ਨੂੰ ਦੱਸਤਾ, ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਇਹਨੇ ਚੀਟਿੰਗ ਕੀਤੀ ਹੈ। ਫਿਰ ਇਹਨਾਂ ਨੂੰ ਦਿਖਾ ਲਿਆ ਸਾਰਿਆਂ ਨੂੰ। ਸੋ ਕੋਈ ਵੀ ਚੀਜ਼ ਆ ਨਾ, ਸਾਨੂੰ ਜਿੰਨਾ ਚਿਰ ਆਪਾਂ ਨਿਗਰਾਨੀ ਨਹੀਂ ਕਰਦੇ, ਅਸੀਂ ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਆਪਣੀ ਸਵੈ ਨਿਗਰਾਨੀ ਰੱਖੋ, ਕਿਉਂਕਿ ਜੇ ਟਰੀਟਮੈਂਟ ਪਲਾਂਟ ਜਿਹੜੇ ਚਲਾਉਂਦੇ ਆ, ਪੈਸੇ ਲੈ ਲਏ, ਮਿਊਨਿਸਪਲ ਕਮੇਟੀ ਨੇ ਤੇ ਪੈਸੇ ਦੇ ਦਿੱਤੇ, ਜੇ ਬਾਈਪਾਸ ਕੱਢਦੇ ਆ, ਜੇ ਫਿਰ ਉਹਨਾਂ ਜ਼ਿੰਮੇਵਾਰ ਤਾਂ ਜਿਹੜੇ ਹੈਗੇ ਆ ਕਮੇਟੀ ਜਿਹੜੀ ਹੈਗੀ ਆ, ਜੁਰਮਾਨਾ ਜਿਹੜਾ ਐਨਵਾਇਰਮੈਂਟ ਕੰਪਨਸੇਸ਼ਨ, ਉਹ ਤਾਂ ਕਮੇਟੀ ਨੂੰ ਲੱਗਣਾ। ਸੋ ਉਹਦੇ ਤੇ ਨਿਗਰਾਨੀ ਰੱਖਣੀ ਜਿੱਥੇ ਪੋਲਿਊਸ਼ਨ ਕੰਟਰੋਲ ਬੋਰਡ ਦੀ ਜ਼ਿੰਮੇਵਾਰੀ ਹੈ ਕਿ ਇਹਨਾਂ ਨੇ ਹੁਣ ਤੱਕ ਆ ਕਿੰਨੇ ਮਹੀਨਾ, ਡੇਢ ਦੋ ਮਹੀਨੇ ਲੰਘ ਗਏ, ਅਜੇ ਤੱਕ ਜਿਹੜੇ ਬਾਈਪਾਸ ਆ ਇਹਨਾਂ ਨੇ ਸੀਲ ਨਹੀਂ ਕੀਤੇ, ਕਿਉਂਕਿ ਜਿੰਨੇ ਵੀ ਮਿਊਨਿਸਪਲ ਕਮੇਟੀ ਦੇ ਟਰੀਟਮੈਂਟ ਪਲਾਂਟ ਆ ਜਾਂ ਦੂਸਰੇ ਵੀ ਆ, ਇਹਨਾਂ ਦਾ ਜਿਹੜਾ ਬਾਈਪਾਸ ਆ ਉਹ ਬਾਰਿਸ਼ਾਂ ਤੋਂ ਮਗਰੋਂ ਮਹੀਨਾ 2 ਮਹੀਨੇ ਵਾਸਤੇ ਖੋਲ੍ਹਿਆ ਜਾਂਦਾ, ਕਿਉਂਕਿ ਸਾਡੇ ਕੋਲ ਬਾਰਿਸ਼ਾਂ ਦੇ ਪਾਣੀ ਲਈ ਵੱਖਰੀਆਂ ਪਾਈਪਾਂ ਨੇ, ਉਸ ਵੇਲੇ ਢਿੱਲ ਦਿੱਤੀ ਜਾਂਦੀ ਹੈ, ਪਰ ਬਾਰਿਸ਼ਾਂ ਤੋਂ ਮਗਰੋਂ ਉਹਨੂੰ ਸੀਲ ਕਰਨਾ ਹੁੰਦਾ। ਸੀਲ ਕੀਤਾ ਹੋਊਗਾ ਤਾਂ ਫੇਰ ਹੀ ਸਾਡੇ ਕੋਲ ਪਰਮਿਸ਼ਨ ਲੈਣਗੇ ਵੀ ਅਸੀਂ ਖੋਲ੍ਹਣਾ ਬਾਈਪਾਸ। ਜੇ ਅਸੀਂ ਸੀਲ ਹੀ ਨਹੀਂ ਕੀਤਾ ਤੇ ਫਿਰ ਉਹ ਬਾਈਪਾਸ ਕਰੀ ਜਾਂਦੇ ਆ। ਸੋ ਇਹੋ ਜਿਹੀਆਂ ਟੈਕਨੀਕਲੀ ਜਿਹੜੀਆਂ ਸੀਗੀਆਂ ਗੱਲਾਂ ਉਹਨਾਂ ਨਾਲ ਅੱਜ ਸਾਰੀਆਂ ਹੋਈਆਂ ਤੇ ਇਹਨਾਂ ਦੇ ਉੱਤੇ ਹੁਣ ਪਹਿਰਾ ਦਿੱਤਾ ਜਾਊ।
ਸਿਟੀ ਲਈ ਕੀ ਉਪਰਾਲੇ ਕੀਤੇ ਜਾਂਦੇ? ਕਿਉਂਕਿ ਥੋੜੀ ਸਿਟੀ ਸ਼ਹਿਰ ਦੇ ਲਈ ਜਦੋਂ ਥੋੜੀ ਜਿਹੀ ਬਾਰਿਸ਼ ਹੁੰਦੀ ਹੈ, ਵਾਟਰ ਲੌਗਿੰਗ ਹੋ ਜਾਂਦੀ ਹੈ, ਪਾਣੀ ਜਗ੍ਹਾ ਜਗ੍ਹਾ ਭਰ ਜਾਂਦਾ, ਉਹਦੇ ਲਈ ਕੀ ਕੁਛ ਕਰ ਰਹੇ?
ਤੁਸੀਂ ਸਾਹਿਬ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸ਼ਹਿਰ ਦੇ ਵਿੱਚ ਜਿਹੜੇ ਪੁਰਾਣੇ ਏਰੀਆਜ਼ ਆ, ਲੋ ਲਾਈਂਗ ਏਰੀਆਜ਼, ਉਹਨਾਂ ਵਿੱਚ ਸਟਾਰਮ ਵਾਟਰ ਸਿਸਟਮ ਨਹੀਂ ਹੈ। ਤਾਂ ਉਹਦੇ ਵਿੱਚ ਆਮ ਤੌਰ ਤੇ ਜਦੋਂ ਬਾਰਿਸ਼ ਹੁੰਦੀ ਹੈ ਤੇ ਬਾਰਿਸ਼ ਦੇ ਵਿੱਚ ਸਾਡੇ ਡਿਸਪੋਜ਼ਲ ਪਲਾਂਟ ਜਿਹੜੇ ਸਿਟੀ ਦੇ ਵਿੱਚ ਬਹੁਤ ਸਾਰੇ ਏਰੀਆ ਜਿਹੜੇ ਲੋ ਲਾਈਂਗ ਹੈ, ਜਿਨ੍ਹਾਂ ਦੇ ਵਿੱਚ ਡਿਸਪੋਜ਼ਲ ਦਾ ਇੱਕੋ ਪਾਣੀ ਡਿਸਪੋਜ਼ ਕਰਨ ਦਾ ਇੱਕੋ ਤਰੀਕਾ ਹੈ ਥਰੂ ਵਾਟਰ ਪੰਪਸ। ਉਹ ਸਾਡੇ ਵਾਟਰ ਪੰਪਸ ਜਿਹੜੇ ਆ ਆਲ ਅਕ੍ਰੋਸ ਦਾ ਸਿਟੀ ਜਿਹੜੇ ਉਹ ਲੱਗੇ ਹੋਏ ਨੇ। ਇਸ ਸਾਲ ਬਾਰਿਸ਼ ਬਹੁਤ ਜ਼ਿਆਦਾ ਹੋਈ ਸੀ ਔਰ ਬਾਰਿਸ਼ ਜ਼ਿਆਦਾ ਹੋਣ ਦੇ ਕਾਰਨ ਜਿਹੜਾ ਸੀ ਡਿਸਪੋਜ਼ਲ ਦੇ ਵਿੱਚ ਟਾਈਮ ਲੱਗਿਆ ਕਿ ਪਾਣੀ ਨਿਕਲਣ ਦੇ ਵਿੱਚ। ਤਾਂ ਉਹ ਸੋਲੂਸ਼ਨ ਇੱਕੋ ਹੀ ਉੱਥੇ ਅਸੀਂ ਇਹ ਹੈ ਕਿ ਜਿਹੜੀਆਂ ਮੋਟਰਸ ਨੇ, ਜਿੱਥੇ ਹਾਰਸ ਪਾਵਰ ਘੱਟ ਦੀਆਂ ਮੋਟਰਸ ਹੈਗੀਆਂ ਸੀ, ਉੱਥੇ ਵੀ ਵੱਡੇ ਹਾਰਸ ਪਾਵਰ ਦੀਆਂ ਮੋਟਰ ਜਿਹੜੀਆਂ ਉਹ ਰਿਪਲੇਸ ਕਰ ਰਹੇ ਹਾਂ। ਕੋਈ ਡਿਸਪੋਜ਼ਲ ਨਵੇਂ ਵੀ ਬਣ ਰਹੇ ਨੇ। ਸੋ ਨੈਕਸਟ ਬਾਰਿਸ਼ਾਂ ਦੇ ਵਿੱਚ ਸਾਡਾ ਜਿਹੜੀ ਬੈਟਰ ਮੈਨੇਜਮੈਂਟ ਹੋਵੇਗੀ ਇਹ ਤੋਂ ਇਨ ਟਰਮਸ ਆਫ ਕਪੈਸਿਟੀ ਔਰ ਇਨ ਟਰਮਸ ਆਫ ਜਿਹੜੀ ਮੈਨ ਪਾਵਰ ਵੀ ਹੈ, ਉਹ ਵੀ ਅਸੀਂ ਚੰਗੀ ਲਗਾਵਾਂਗੇ ਤਾਂ ਕਿ ਉਹਨਾਂ ਦਿਨਾਂ ਦੇ ਵਿੱਚ, ਬਾਰਿਸ਼ ਦੇ ਦਿਨਾਂ ਦੇ ਵਿੱਚ ਜੇਕਰ ਬਿਜਲੀ ਵੀ ਚਲੀ ਜਾਂਦੀ ਹੈ ਤਾਂ ਜੈਨਸੈਟਸ ਵਗੈਰਾ ਜਿਹੜੇ ਉਹ ਪ੍ਰੋਪਰਲੀ ਟਾਈਮਲੀ ਆਪਰੇਟ ਕਰਨ ਔਰ ਪਾਣੀ ਟਾਈਮਲੀ ਜਿਹੜਾ ਡਿਸਪੋਜ਼ ਹੋਵੇ।
ਕਿੰਨੇ ਕੁ ਜਗ੍ਹਾ ਤੇ ਕੰਮ?
ਸਾਡੇ
ਜਲੰਧਰ ਦੀ ਜੇ ਗੱਲ ਕਰੀਏ, ਸੈਂਟਰ ਟਾਊਨ ਹੈ, ਸਰਕੂਲਰ ਚੌਂਕ ਹੈ, ਬਸਤੀਆਂ ਅੱਡਾ ਹੈ, ਬਸਤੀ ਇਲਾਕਾ ਵੀ ਕਹਿ ਕੇ ਹਰ ਜਗ੍ਹਾ ਦੇ ਵਿੱਚ ਕਾਫੀ ਕੁਝ ਦੇਖਣ ਨੂੰ ਮਿਲਦਾ।
ਖਾਸ ਕਰ ਦਮੋਰੀਆ ਪੁਲ ਤੇ ਕੋਈ
ਹਾਂਜੀ, ਦਮੋਰੀਆ ਪੁਲ ਦੇ ਵਿੱਚ ਵੀ ਪਾਣੀ ਵਾਟਰ ਲੋਗਿੰਗ ਐਰਕੀ ਹੋਈ। ਇਸ ਵਾਰੀ ਐਰਕੀ ਬਰਸਾਤ ਹੋਈ ਵੀ ਐਕਸੈਪਸ਼ਨਲ ਹੈ ਔਰ ਇਸ ਕਰਕੇ ਸਾਰੇ ਹੀ ਤਕਰੀਬਨ ਜੇ ਤੁਸੀਂ ਪੰਜਾਬ ਪੂਰੇ ਦੀ ਗੱਲ ਕਰੋਗੇ, ਸਾਰੇ ਪੰਜਾਬ ਦੇ ਵਿੱਚ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ, ਵਾਟਰ ਲੌਗਿੰਗ ਪ੍ਰੋਬਲਮ ਸ਼ਹਿਰਾਂ ਦੇ ਵਿੱਚ ਹੋਈ ਹੈ। ਸੋ ਅਸੀਂ
ਪਿੰਡਾਂ ਦੇ ਵਿੱਚ ਵੀ ਐਤਕੀ ਸਮੱਸਿਆ ਆਈ ਹੈ। ਪਿੰਡਾਂ ਦੇ ਵਿੱਚ ਵੀ ਚਾਰ ਚੁਫੇਰੇ ਪਾਣੀ ਭਰਿਆ ਸੀ।
ਬਿਲਕੁਲ।
ਤੇ ਇਹਦੇ ਜਿਹੜੀ ਦੂਸਰਾ ਇਹਦਾ ਕਾਰਨ ਕੀ ਹੈ ਕਿ ਇਹਨਾਂ ਵਾਸਤੇ ਸੈਪਰੇਟ ਪਾਈਪ ਨਹੀਂ ਬਾਰਿਸ਼ਾਂ ਵਾਸਤੇ। ਜਿਹੜੇ ਪਾਣੀ ਆਪਾਂ ਵਿੱਚ ਪਾਉਂਦੇ ਹਾਂ ਹੁੰਦਾ ਤਾਂ ਬਾਰਿਸ਼ ਸਾਡੇ ਘਰੇਲੂ ਵੇਸਟ ਦੇ ਪਾਈਪ ਆ, ਅਸੀਂ ਉਹਦੇ ਹਿਸਾਬ ਨਾਲ ਡਿਜ਼ਾਈਨ ਕੀਤੇ ਹੋਏ ਆ। ਪਰ ਜਦੋਂ ਬਾਰਿਸ਼ਾਂ ਦਾ ਪਾਣੀ ਵੀ ਉਹਦੇ ਵਿੱਚ ਦੀ ਸਾਰਾ ਲੰਘਦਾ ਤਾਂ ਉਹਨੂੰ ਸਮਾਂ ਲੱਗਦਾ। ਉਹਦੇ ਵਾਸਤੇ ਉਹਨੂੰ ਜਿਸ ਤਰ੍ਹਾਂ ਦੱਸਿਆ ਕਿ ਕਪੈਸਿਟੀ ਵੱਧ ਜਾਏ, ਕਿਉਂਕਿ ਐਤਕੀ ਬਾਰਿਸ਼ਾਂ ਅੱਗੇ ਨਾਲੋਂ ਜ਼ਿਆਦਾ ਹੋਈਆਂ। ਤਾਂ ਫਿਰ ਵੀ ਜਿਹੜਾ ਹੈਗਾ ਕਿ ਸਾਡੇ ਇਹ ਜ਼ਿੰਮੇਵਾਰੀ ਮਿਊਨਿਸਪਲ ਕਮੇਟੀ ਦੀ, ਕਰਨਗੇ ਆਉਣ ਵਾਲੇ ਸਮੇਂ 'ਚ ਜਿੱਥੇ ਜਿੱਥੇ ਐਤਕੀ ਸਮੱਸਿਆ ਆਈ ਹੈ ਤੇ ਮੋਟਰਾਂ ਵੱਡੀਆਂ ਕਰ ਦਿਓ ਤਾਂ ਕਿ ਜਿਹੜੇ ਹੈਗੇ ਆਉਣ ਵਾਲੇ ਸਮੇਂ ਸਮੱਸਿਆ ਨਾ ਆਵੇ।
ਉੱਥੇ ਇੱਕ ਹੋਰ ਬਹੁਤ ਵੱਡੀ ਸਮੱਸਿਆ ਹੈ, ਜਲੰਧਰ ਨੂੰ ਸਮਾਰਟ ਸਿਟੀ ਕਰ ਦਿੱਤਾ, ਈ ਚਲਾਨ ਵੀ ਸ਼ੁਰੂ ਹੋ ਗਏ ਹੈ, ਪਰ ਜਿਹੜੀਆਂ ਰੈੱਡ ਲਾਈਟਾਂ ਨੇ, ਟ੍ਰੈਫਿਕ ਲਾਈਟਾਂ, ਉਹ ਨਹੀਂ ਚੱਲ ਰਹੀਆਂ।
ਦੇਖੋ, ਜਿਹੜੀ ਸਮਾਰਟ ਸਿਟੀ ਦੇ ਵਿੱਚ ਈ ਚਲਾਨਿੰਗ ਜਿਹੜੀ ਹੈ, ਉਹ 13 ਜੰਕਸ਼ਨ ਦੇ ਉੱਤੇ ਅਸੀਂ ਜਿਹੜੀ ਉਹ ਜਿਹੜਾ ਸਿਸਟਮ ਹੈ ਉਹ ਲਾਗੂ ਕੀਤਾ ਹੈ। ਲਾਗੂ ਦੇ ਵਿੱਚੋਂ ਅਜੇ ਪੰਜ ਪਾਇਲਟ ਦੇ ਤੌਰ ਤੇ ਪੰਜ ਜਿਹੜੇ ਜੰਕਸ਼ਨ ਹੈਗੇ ਉਹਨਾਂ ਉੱਤੇ ਹੀ ਕੀਤਾ ਗਿਆ। ਔਰ ਜਿਹੜੀ ਸਾਡੀਆਂ ਟ੍ਰੈਫਿਕ ਲਾਈਟਸ ਆ, ਤਕਰੀਬਨ 40 ਤੋਂ ਵੱਧ ਜੰਕਸ਼ਨ ਨੇ ਜਿਨ੍ਹਾਂ ਉੱਤੇ ਟ੍ਰੈਫਿਕ ਲਾਈਟਸ ਲੱਗੀਆਂ ਹੋਈਆਂ ਨੇ। ਕੰਪਨੀ ਜਿਹੜੀ ਆ, ਜਿਹਨੂੰ AMC ਦਿੱਤਾ ਹੋਇਆ, ਉਹਨੂੰ ਅਸੀਂ ਕੰਟੈਕਟ ਕਰ ਲਿਆ। ਔਰ ਜਿਹੜੀਆਂ ਟ੍ਰੈਫਿਕ ਲਾਈਟਸ ਆਉਣ ਵਾਲੇ ਦਿਨਾਂ ਦੇ ਵਿੱਚ, ਜਦੋਂ ਸਾਡੀ ਰੋਡਸ ਵੀ ਲੇ ਹੋ ਰਹੀਆਂ ਨੇ ਹੁਣ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਟ੍ਰੈਫਿਕ ਲਾਈਟਸ ਜਿਹੜੀਆਂ ਉਹ ਸਾਰੀਆਂ ਫੰਕਸ਼ਨ ਕਰ ਦਾਂਗੇ। ਜਿਹੜਾ ਚਲਾਨਿੰਗ ਸਿਸਟਮ ਉਹ 13 ਦੇ ਉੱਤੇ ਲਾਗੂ ਹੈ, ਟੋਟਲ 13 ਜੰਕਸ਼ਨ ਤੇ ਲਾਗੂ ਹੋਏਗਾ, ਸਾਰਿਆਂ ਤੇ ਲਾਗੂ ਨਹੀਂ ਹੋਏਗਾ। ਹਾਲ ਦੀ ਘੜੀ ਉਹ ਪੰਜ ਜੰਕਸ਼ਨ ਦੇ ਉੱਤੇ ਲਾਗੂ ਹੈ।
ਪੰਜ ਜੰਕਸ਼ਨ ਦੱਸੋਗੇ ਕਿਹੜੇ ਕਿਹੜੇ? ਫਿਰ ਅਸੀਂ ਤੁਹਾਨੂੰ ਦੱਸਾਂਗੇ ਟ੍ਰੈਫਿਕ ਲਾਈਟ ਕਿੱਥੇ ਕਿੱਥੇ ਨਹੀਂ ਚੱਲਦੀ।
ਨਹੀਂ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਇਹਦੇ ਵਿੱਚ ਕੀ ਹੈ, ਜਿਹੜਾ ਪ੍ਰੋਜੈਕਟ ਹੈ, ਮੈਂ 2 ਮਹੀਨੇ ਪਹਿਲਾਂ, 2.5 ਮਹੀਨੇ ਪਹਿਲਾਂ ਜੁਆਇਨ ਕੀਤਾ ਇੱਥੇ। ਇਹ ਪ੍ਰੋਜੈਕਟ ਜਿਹੜਾ ਹੈ, ਇਹਦੇ ਵਿੱਚ ਜਿਵੇਂ ਮੈਂ ਅੰਮ੍ਰਿਤਸਰ ਦੇ ਵਿੱਚ ਵੀ ਸੇਮ ਪ੍ਰੋਜੈਕਟ ਅਸੀਂ ਲਾਗੂ ਕਰਵਾਇਆ ਸੀ, ਤਾਂ ਅੰਮ੍ਰਿਤਸਰ ਦੇ ਵਿੱਚ ਕੀ ਕੀਤਾ ਸੀ, ਟ੍ਰੈਫਿਕ ਲਾਈਟਸ ਨਾਲ ਚੇਂਜ ਕੀਤੀਆਂ ਸੀ ਅਸੀਂ। ਜਿਹੜੀ ਕੰਪਨੀ ਨੇ ਹੁਣ ਇਹ ਪ੍ਰੋਜੈਕਟ ਇੰਪਲੀਮੈਂਟ ਕੀਤਾ ਹੈ, ਸੌਫਟਵੇਅਰ ਸਾਰਾ ਵਗੈਰਾ, ਉਸੇ ਕੰਪਨੀ ਨੇ ਟ੍ਰੈਫਿਕ ਲਾਈਟਸ ਵੀ ਜਿਹੜੀਆਂ ਚੇਂਜ ਕੀਤੀਆਂ ਸੀ। ਪਰ ਇਸ ਜਲੰਧਰ ਦੇ ਵਿੱਚ ਇਹ ਹੋਇਆ ਕਿ ਜਲੰਧਰ ਦੇ ਵਿੱਚ ਪੁਰਾਣੀ ਟ੍ਰੈਫਿਕ ਲਾਈਟਸ ਨੂੰ ਹੀ ਯੂਜ਼ ਕਰ ਰਹੇ ਨੇ, ਉਹਦੇ ਕਰਕੇ ਕਿਤੇ ਕਿਤੇ ਕੰਪੈਟੀਬਿਲਿਟੀ ਦੀ ਪ੍ਰੋਬਲਮ ਆ ਰਹੀ ਹੈ। ਉਹ ਅਸੀਂ ਇਸ਼ੂ ਰਿਜ਼ੋਲਵ ਕਰ ਰਹੇ ਹਾਂ। ਕੰਪਨੀ ਜਿਹੜੀ ਸਾਡਾ O&M ਕਰ ਰਹੀ ਹੈ, ਜਿਹੜੀ KEC ਨਾਮ ਦੀ ਕੰਪਨੀ ਜਿਹਨੇ ਇਹ ਪ੍ਰੋਜੈਕਟ ਇੰਪਲੀਮੈਂਟ ਕੀਤਾ, ਉਹ ਸਾਰੀਆਂ ਇਹਦੇ ਵਿੱਚ ਜਿਹੜੀਆਂ ਹੁਣ ਟੀਥਿੰਗ ਟਰਬਲਸ ਆ ਰਹੀਆਂ, ਉਹਨਾਂ ਸਾਰੀਆਂ ਨੂੰ ਰਿਜ਼ੋਲਵ ਕਰ ਰਹੀ ਹੈ।
ਤਾਂ ਸਮਝਾ ਦਿਓ, ਟ੍ਰੈਫਿਕ ਲਾਈਟ ਚੱਲਦੀ ਨਹੀਂ, ਲੋਕਾਂ ਦੇ ਚਲਾਨ ਫਿਰ ਕਿਸ ਤਰ੍ਹਾਂ ਹੁੰਦੇ ਹੋਣਗੇ?
ਤੇ ਜਿੱਥੇ ਟ੍ਰੈਫਿਕ ਲਾਈਟ ਨਹੀਂ ਚੱਲਦੀ, ਉੱਥੇ ਚਲਾਨ ਨਹੀਂ ਜਨਰੇਟ ਹੋ ਸਕਦਾ, ਆਪਣੇ ਆਪ ਜਨਰੇਟ ਨਹੀਂ ਹੋਏਗਾ।
ਗੁਰੂ ਨਾਨਕ ਮਿਸ਼ਨ ਚੌਂਕ ਬੰਦ ਰਹਿੰਦੀਆਂ, ਅੰਬੇਦਕਰ ਚੌਂਕ ਬੰਦ ਰਹਿੰਦੀਆਂ, ਫੁੱਟਬਾਲ ਚੌਂਕ ਬੰਦ ਰਹਿੰਦੀਆਂ, ਸਿਰਫ ਚੱਲਦੀਆਂ ਪੀਏਪੀ ਇੱਕ ਜਗ੍ਹਾ ਤੁਹਾਡੀ ਜਿਹੜੀ ਹੈਗੀ ਹੈ ਉੱਥੇ ਚੱਲਦੀ ਹੈ, ਬਾਕੀ ਜਗ੍ਹਾ ਮਤਲਬ ਚਲਾਨੀ ਨਹੀਂ ਹੋ ਰਹੀ।
ਨਹੀਂ, ਉੱਥੇ ਮੈਂ ਉਹ ਗੱਲ ਕਰ ਰਿਹਾ, ਜਦੋਂ ਤੱਕ ਜੇ ਟ੍ਰੈਫਿਕ ਲਾਈਟ ਨਹੀਂ ਹੈ ਤੇ ਲਾਈਟ ਤੋਂ ਬਿਨਾਂ ਜਿਹੜਾ ਸੈਂਸਰ ਹੈ ਉਹ ਉਹਨੂੰ ਨਹੀਂ ਕਰੇਗਾ। ਜਿੱਥੇ ਕਿਤੇ ਪ੍ਰੋਬਲਮ ਹੈਗੀ, ਉਹ ਸਾਰੀ ਲਾਈਟਸ ਡੇਲੀ ਚੈੱਕ ਹੋ ਰਹੀਆਂ। ਅਸੀਂ ਉਹਨਾਂ ਨੂੰ ਜਿਹੜਾ ਰੈਗੂਲਰ ਚੈੱਕ ਕਰਵਾ ਕੇ ਉਹਨਾਂ ਨੂੰ ਇੱਕ ਵਾਰੀ ਫੰਕਸ਼ਨੈਲਿਟੀ ਉਹਦੀ ਠੀਕ ਤਰ੍ਹਾਂ ਕਰਕੇ ਤੇ ਤਾਂ ਕਿ ਉਹ ਰੈਗੂਲਰਲੀ ਜਿਹੜੀ ਉਹ ਸਾਰੇ ਇਹਨਾਂ ਥਾਵਾਂ ਦੇ ਇਹਨਾਂ ਪੁਆਇੰਟਸ ਉੱਤੇ ਚਲਾਣੀ ਜਿਹੜੀ ਰੈਗੂਲਰ ਹੋ ਜਾਏ।
ਜ਼ੈਬਰਾ ਕ੍ਰੋਸਿੰਗ ਬਣਾਈ ਹੈ, ਪਰ ਜ਼ੈਬਰਾ ਕ੍ਰੋਸਿੰਗ ਪਾਸ ਕਰਨ ਵਾਸਤੇ ਕੋਈ ਸਿਗਨਲ ਨਹੀਂ ਲੱਗਿਆ। ਜਦੋਂ ਇੱਧਰੋਂ ਸੜਕ ਦੀ ਸਿਗਨਲ ਹੁੰਦਾ ਤੇ ਇੱਧਰ ਬੰਦ ਹੁੰਦਾ ਆ, ਲੋਕੀ ਉੱਧਰੋਂ ਪਾਸ ਕਰਦੇ। ਪੀਏਪੀ ਪਾਸ ਕਰਕੇ ਦਿੱਕਤ ਆਉਂਦੀ ਹੈ। ਜੇ ਇੱਧਰੋਂ ਪਾਸ ਕਰਨ ਤਾਂ ਇੱਧਰੋਂ ਲਾਈਟਾਂ ਆ ਜਾਂਦੀਆਂ, ਉੱਧਰੋਂ ਪਾਸ ਕਰਨ ਤਾਂ ਉੱਧਰੋਂ ਲਾਈਟ ਆ ਜਾਂਦੀ। ਜ਼ੈਬਰਾ ਕ੍ਰੋਸਿੰਗ ਦਾ ਕੁਛ ਪਤਾ ਨਹੀਂ ਲੱਗਦਾ ਕਿ ਇੱਕ ਜਲੰਧਰ ਤੋਂ
ਇਹਨੂੰ ਚੈੱਕ
ਕੋਈ ਸੈਂਸਰ ਲਗਾਏ ਜਾ ਰਹੇ ਹੈ ਜਾਂ
ਬਾਹਰ ਨੂੰ ਜਾਈਏ ਜਾਂ ਹਾਈਵੇ ਵੱਲ ਨੂੰ ਆਈਏ।
ਇਹਨੂੰ ਚੈੱਕ ਕਰਵਾ ਲੈਂਦਾ ਮੈਂ, ਚੈੱਕ ਕਰਵਾ ਲਵਾਂ।
ਚੈੱਕ ਕਰਾ ਲੈਂਦਾ।